ਸਤਿਗੁਰੂ ਅੱਗੇ ਕਿਰਪਾ ਕਰਦੇ, ਕਹਿੰਦੇ ਕੂੜ ਸੋਇਨਾ, ਕੂੜ ਮਾੜੀ, ਕੂੜ ਰੂਪ। ਸੋਇਨਾ ਦਾ ਭਾਵ ਹੈ ਜਿਹੜਾ ਤੁਸੀਂ ਗਹਿਣੇ ਪਾਉਂਦੇ ਹੋ, ਸਤਿਗੁਰੂ ਕਹਿੰਦੇ ਇਹ ਵੀ ਛਲ ਹੈ, ਫਰੇਬ ਹੈ। ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣ ਹਾਰ। ਜਿਹੜੇ ਤਨ ਦੇ ਉੱਤੇ ਸੋਨੇ ਚਾਂਦੀ ਦੇ ਗਹਿਣੇ ਪਾਏ ਜਾਂਦੇ, ਸਤਿਗੁਰੂ ਕਹਿੰਦੇ ਇਹ ਵੀ ਝੂਠ ਹੈ, ਕੂੜ ਹੈ। ਖਿਮਾ ਕਰਦੇ ਹੋ, ਅੱਜ ਕਕਾਰਾਂ ਦੇ ਵਿੱਚੋਂ ਸਾਨੂੰ ਗਹਿਣੇ ਨਜ਼ਰ ਆਉਣੇ ਚਾਹੀਦੇ ਸੀ। ਪੰਜ ਕਕਾਰ, ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ। ਇਹਨਾਂ ਪੰਜਾਂ ਕਕਾਰਾਂ ਦੀ ਮਹੱਤਤਾ ਸਮਝਦੇ। ਅੱਜ ਸਾਡੇ ਸਿੱਖ ਬੱਚਿਆਂ ਦੇ ਹੱਥਾਂ ਵਿੱਚੋਂ ਕੜੇ, ਸ਼੍ਰੀ ਸਾਹਿਬ ਗਾਇਬ ਨੇ। ਸਾਡੀ ਜਿਹੜੀ ਤਮਾ ਹੈ ਸੋਨਾ ਚਾਂਦੀ ਕੀਮਤੀ ਪਦਾਰਥ ਇਕੱਠੇ ਕਰਨ ਵਿੱਚ ਲੱਗੀ ਹੋਈ ਹੈ। ਗੱਲ ਇਹ ਨਹੀਂ ਵੀ ਦੌਲਤ ਨਹੀਂ ਚਾਹੀਦੀ, ਪਦਾਰਥ ਨਹੀਂ ਚਾਹੀਦੇ, ਜ਼ਿੰਦਗੀ ਦਾ ਗੁਜ਼ਾਰਾ ਚੰਗਾ ਕਰਨ ਲਈ ਦੌਲਤ ਦਾ, ਧਨ ਦਾ ਆਪਣਾ ਯੋਗਦਾਨ ਹੈ। ਗੁਰੂ ਕਾ ਸਿੱਖ ਕਦੇ ਅਮੀਰ ਜ਼ਰੂਰ ਹੋਵੇ, ਕਿਉਂਕਿ ਉਸਨੇ ਭਲੇ ਦੇ ਕਾਰਜ ਗੁਰੂ ਦੀ ਮੱਤ ਲੈ ਕੇ ਕਰਨੇ ਹੋਣੇ ਨੇ। ਪਰ ਗੁਰੂ ਕਾ ਸਿੱਖ ਇਹਨਾਂ ਪਦਾਰਥਾਂ ਦੇ ਲੋਭ ਲਾਲਚ ਵਿੱਚ ਫਸ ਕੇ ਪਰਮਾਤਮਾ ਤੋਂ ਬੇਮੁਖ ਵੀ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਕੂੜ ਸੋਇਨਾ, ਕੂੜ ਰੂਪਾ, ਕੂੜ ਪਹਿਨਣ ਹਾਰ। ਜੇ ਤੁਸੀਂ ਸੋਨੇ ਚਾਂਦੀ ਗਹਿਣੇ ਦੀ ਗੱਲ ਕਰੋ, ਪਹਿਨਣ ਵਾਲਾ, ਇਹਨਾਂ ਨੂੰ ਸ਼ਿੰਗਾਰ ਦਾ ਰੂਪ ਬਣਾਉਣ ਵਾਲਾ ਮਨੁੱਖ ਵੀ ਸਤਿਗੁਰੂ ਕਹਿੰਦੇ ਛਲ ਫਰੇਬ ਹੈ, ਕਿਉਂਕਿ ਜਿਸ ਤਨ ਪਾਈਐ ਨਾਨਕਾ ਸੇ ਤਨ ਹੋਵੇ ਛਾਰ। ਜਿਹੜੇ ਤਨ ਉੱਤੇ ਇਹ ਗਹਿਣੇ, ਕੱਪੜੇ, ਕੀਮਤੀ ਪਦਾਰਥ ਪਾਏ ਜਾਂਦੇ, ਸਤਿਗੁਰੂ ਕਹਿੰਦੇ ਉਹ ਮਿੱਟੀ ਨੇ, ਉਹ ਖੁਆਰ ਹੋ ਜਾਂਦੇ ਅਖੀਰ ਨੂੰ।